ਜ਼ਿਲ੍ਹਾ ਤਰਨ ਤਾਰਨ ਦੇ ਸਰਹੱਦੀ ਪਿੰਡ ਡਲੀਰੀ ਦੇ ਵਿੱਚ ਇੱਕ ਕਿਸਾਨ ਵੱਲੋਂ ਅੱਜ ਲੋਹੜੀ ਨੂੰ ਮੁੱਖ ਰੱਖ ਕੇ ਜਿਹੜਾ ਉਹ ਰੋਹ ਦਾ ਲੰਗਰ ਲਗਾ ਦਿੱਤਾ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਲੋਕਾਂ ਨੇ ਇਸ ਸੇਵਾ ਦਾ ਭਰਪੂਰ ਲਾਭ ਲਿਆ। ਇਸ ਮੌਕੇ ਨੌਜਵਾਨਾਂ ਦਾ ਵੀ ਇਸ ਵਿੱਚ ਵੱਡਾ ਸਹਿਯੋਗ ਆ, ਜਿਨ੍ਹਾਂ ਵੱਲੋਂ ਲਗਾਤਾਰ ਪੂਰਾ ਦਿਨ ਜਿਹੜੀ ਇਸ ਦੀ ਸੇਵਾ ਨਿਭਾਈ ਅਤੇ ਇਸ ਗੰਨੇ ਦੇ ਰਸ ਨੂੰ ਲੋਕਾਂ ਨੂੰ ਜਿਹੜੀ ਆ ਉਹ ਵੱਡੀ ਸੇਵਾ ਦੇ ਰੂਪ ਵਿੱਚ ਫ੍ਰੀ ਰਸ ਜਿਹੜਾ ਉਹ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸੱਤ ਸਾਲ ਤੋਂ ਇਸ ਪਿੰਡ ਡਲੀਰੀ ਦੇ ਰਵੇਲ ਸਿੰਘ ਦੇ ਵੇਲਣੇ ਤੇ ਇਹ ਸੇਵਾ ਚੱਲਦੀ ਆ ਰਹੀ ਹੈ। ਇਸ ਵਕਤ ਅਸੀਂ ਮੌਜੂਦ ਹਾਂ ਸਰਹੱਦੀ ਪਿੰਡ ਡਲੀਰੀ ਦੇ ਵਿੱਚ, ਜਿੱਥੇ ਕਿ ਕਿਸਾਨ ਵੱਲੋਂ ਇੱਕ ਗੰਨੇ ਦੇ ਰਸ ਦਾ ਜਿਹੜਾ ਉਹ ਲੰਗਰ ਲਗਾ ਦਿੱਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਜੇ ਗੱਲ ਕੀਤੀ ਜਾਵੇ ਤਾਂ ਲੋਹੜੀ ਦਾ ਤਿਉਹਾਰ ਆ ਤੇ ਹਰ ਘਰ ਦੇ ਵਿੱਚ ਜਿਹੜੀ ਇਸ ਦੀ ਬੜੀ ਵੱਡੀ ਜ਼ਰੂਰਤ ਪੈਂਦੀ ਆ। ਕਿਉਂ ਜ਼ਰੂਰਤ ਪੈਂਦੀ ਆ ਕਿ ਹਰ ਘਰ ਦੇ ਵਿੱਚ ਜਿਹੜੀ ਆ ਇਸ ਦਾ ਵਧੀਆ ਜਿਹੜਾ ਇਸਤੇਮਾਲ ਕੀਤਾ ਜਾਂਦਾ, ਚੌਲ ਬਣਦੇ ਇਹਦੇ, ਲੋਕ ਸ਼ੌਂਕ ਨਾਲ ਵੀ ਜਿਹੜਾ ਇਸ ਨੂੰ ਪੀਂਦੇ ਆ। ਤੇ ਅੱਜ ਡਲੀਰੀ ਪਿੰਡ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਕਿਸਾਨ ਵੱਲੋਂ ਜਿਹੜਾ ਇਸ ਦਾ ਲੰਗਰ ਹੀ ਲਗਾ ਦਿੱਤਾ ਤੇ ਬਾਰਾਂ ਪਿੰਡਾਂ ਤੋਂ ਲੋਕ ਜਿਹੜੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਖੜੇ ਆ ਇੱਥੇ, ਜਿਹੜੇ ਆਪਣੀ ਵਾਰੀ ਦੀ ਉਡੀਕ ਕਰ ਰਹੇ ਆ ਤੇ ਰੋਹ ਜਿਹੜੀ ਇੱਥੇ ਫ੍ਰੀ ਦਿੱਤੀ ਜਾਂਦੀ ਆ। ਸੋ ਵੀਰ ਆਪਣੇ ਨਾਲ ਆ, ਉਹਦੇ ਨਾਲ ਵੀ ਆਪਾਂ ਕਰਦੇ ਆ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਲਵਪ੍ਰੀਤ ਸਿੰਘ।
ਅੱਛਾ, ਕਿਹੜਾ ਪਿੰਡ ਆ?
ਪਿੰਡ Daliri ਆਪਣਾ ਜੀ।
ਅੱਛਾ, ਤੇ ਇਹ ਜਿਹੜਾ ਲੰਗਰ ਲਗਾਇਆ ਗਿਆ ਕਿਸ ਚੀਜ਼ ਦਾ ਲਗਾਇਆ ਗਿਆ?
ਇਹ ਰੋਹ ਦਾ ਲੰਗਰ ਲਾਇਆ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਲਾਉਂਦਿਆਂ?
ਸੱਤ ਸਾਲ ਤੋਂ ਚੱਲ ਰਿਹਾ ਜੀ।
ਸੱਤ ਸਾਲ ਹੋ ਚੱਲੇ ਆ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦਾ ਚੱਲ ਰਿਹਾ ਇਹਦਾ?
ਬਹੁਤ ਵਧੀਆ ਚੱਲ ਰਿਹਾ ਜੀ, ਜਿੰਨਾ ਟਾਈਮ ਹੋ ਗਿਆ ਬਹੁਤ ਵਧੀਆ ਲੰਗਰ ਚੱਲ ਰਿਹਾ।
ਅੱਛਾ ਜੀ, ਕਿੰਨੇ ਪਿੰਡਾਂ ਦੇ ਲੋਕ ਆਉਂਦੇ ਇੱਥੇ?
ਪਿੰਡਾਂ ਵਿੱਚ ਤਕਰੀਬਨ ਦਸ ਬਾਰਾਂ ਪਿੰਡਾਂ ਦੇ ਆ ਜਾਂਦੇ ਆ ਜੀ।
ਅੱਛਾ,
ਹਾਂਜੀ, ਜਿੰਨੇ ਆਪਣੇ ਨੇੜੇ ਨੇੜੇ ਪਿੰਡ ਲੱਗਦੇ ਆ ਜੀ।
ਤੇ ਕਿਸ ਤਰ੍ਹਾਂ ਪਤਾ ਲੱਗਦਾ ਇਹਨਾਂ ਨੂੰ ਵੀ ਜਿਹੜਾ ਲੰਗਰ ਲਾਇਆ ਗਿਆ?
ਪਹਿਲਾਂ ਦੇ ਆਪਣੇ ਗਰੁੱਪ ਹੈਗੇ WhatsApp ਤੇ ਜੀ, ਉਹਨਾਂ 'ਚ ਮੈਸੇਜ ਕਰਦਾ, ਅਲੱਗ ਅਲੱਗ ਨੇੜੇ ਨੇੜੇ ਜਿੰਨੇ ਆਪਣੇ ਹੈਗੇ, ਮੰਨ ਲਓ ਜਿਵੇਂ ਰਿਸ਼ਤੇਦਾਰ ਆਪਣੇ ਜਿਹੜੇ ਲਾਗੇ ਲਾਗੇ ਉਹਨਾਂ ਨੂੰ ਫੋਨ ਕਰ ਦਈਦਾ।
ਹੂੰ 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 ਹੂੰ
ਬਾਕੀ ਲੌਸਮੈਂਟ ਕਰਾ ਦਿੰਦੇ ਗੁਰਦੁਆਰੇ ਸਾਹਿਬ ਤੋਂ, ਤਕਰੀਬਨ ਸਾਰੇ ਪਤਾ ਲੱਗ ਜਾਂਦਾ।
ਹੂੰ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ।
ਬਿਲਕੁਲ ਫ੍ਰੀ ਹੈ ਜੀ।
ਹੂੰ
ਕੋਈ ਵੀ ਕਰ ਸਕਦਾ ਮੇਰਾ ਵੀਰ ਭਰਾ, ਭਾਵੇਂ ਤਗੜਾ ਕੋਈ ਮਾੜਾ ਵਾ, ਇਹ ਨਹੀਂ ਕਿਸਾਨ ਭਰਾ ਆਪਣੇ ਲੱਗੇ ਸਾਰਿਆਂ ਵਾਸਤੇ ਜੀ।
ਹੂੰ ਤੇ ਕਿੰਨੇ ਦਿਨ ਚੱਲੂਗਾ ਇਹ?
ਇੱਕ ਦਿਨ ਚੱਲਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਜੀ।
ਇੱਕ ਦਿਨ ਚੱਲਦਾ, ਤੇ ਦੋ ਤਿੰਨ ਦਿਨ ਪਹਿਲਾਂ ਹੀ ਜਿਹੜੀ ਇਹਦੀ ਅਲੌਸਮੈਂਟ ਕਰਾਈ ਜਾਂਦੀ ਹੈ।
ਹਾਂਜੀ ਹਾਂਜੀ, ਦੋ ਤਿੰਨ ਦਿਨ ਪਹਿਲਾਂ ਸਾਰਿਆਂ ਨੂੰ ਸੂਚਿਤ ਕਰਤਾ ਜਾਂਦਾ ਤੇ ਲੰਗਰ ਲੱਗਣਾ ਇਸ ਪਿੰਡ ਵਿੱਚ, ਸਾਰੇ ਵੀਰ ਭਰਾ ਜਿੰਨੇ ਵੀ ਆ।
ਹੂੰ ਹੂੰ ਇੱਥੇ ਫਿਰ ਜਿਹੜੀ ਉਹ ਜਿਸ ਤਰ੍ਹਾਂ ਕੰਮ ਕਰਦੇ ਤੇ ਕਾਫੀ ਨੌਜਵਾਨਾਂ ਦੀ ਵੀ ਲੋੜ ਪੈਂਦੀ ਹੋਊਗੀ,
ਹਾਂਜੀ ਹਾਂਜੀ, ਇਹ ਜਿੰਨੇ ਆ ਵੀਰ ਲੱਗੇ ਆਪਣੇ ਸਾਰੇ ਸੇਵਾਦਾਰ ਹੈ ਜੀ, ਸਾਰੇ ਸਹਿਯੋਗ ਕਰਦੇ ਆਪਾਂ ਲੰਗਰ ਜਿੰਨਾ ਪਿੰਡ ਦਾ ਸਾਰਾ ਸਹਿਯੋਗ ਕਰਦਾ ਜੀ।
ਸੇਵਾਦਾਰੀ। ਹੂੰ ਹੂੰ
ਸੁਬਾਹ ਦੇ ਵੀਰ ਸਾਰੇ ਲੱਗੇ ਆ।
ਠੀਕ ਹੈ,
ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ।
ਤੇ ਅੱਗੇ ਤੋਂ ਹੋਰ ਵੀ ਵਧਾਉਣ ਦਾ?
ਹਾਂਜੀ ਹਾਂਜੀ, ਅੱਗੇ ਤੋਂ ਹੋਰ ਗਾਂਹ ਵਧਣਾ ਹੀ ਹੈ ਜੀ।
ਠੀਕ ਹੈ, ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ, ਤੁਹਾਡਾ ਉਪਰਾਲਾ ਵਾ। ਮੈਂ ਬਾਕੀ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਸੀਂ ਅੱਜ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਜੀ, ਤੁਹਾਡਾ ਬਹੁਤ ਧੰਨਵਾਦ।
ਧੰਨਵਾਦ। ਸੋ ਤੁਸੀਂ ਜਿਹੜੀ ਉਹ ਕਿਸਾਨ ਵੀਰ ਦੀ ਸਾਰੀ ਗੱਲਬਾਤ ਸੁਣੀ ਕਿ ਕਿਸ ਤਰ੍ਹਾਂ ਜਿਹੜਾ ਇਸ ਨੂੰ ਨੇਪਰੇ ਚਾੜਿਆ ਜਾਂਦਾ ਇਸ ਲੰਗਰ ਨੂੰ। ਬਾਰਾਂ ਪਿੰਡਾਂ ਦੇ ਜਿਹੜੇ ਲੋਕ ਇੱਥੇ ਆਉਂਦੇ ਆ ਤੇ ਫ੍ਰੀ ਜਿਹੜੀ ਉਹ ਗੰਨੇ ਦਾ ਰਸ ਲੈ ਕੇ ਜਾਂਦੇ ਆ ਤੇ ਲੋਹੜੀ ਦਾ ਜਿਹੜਾ ਤਿਉਹਾਰ ਆ ਇਸ ਨੂੰ ਮੁੱਖ ਰੱਖ ਕੇ ਇਹ ਜਿਹੜਾ ਲੰਗਰ ਲਗਾਇਆ ਜਾਂਦਾ।
ਕੀ ਨਾਂ ਜੀ?
ਗੁਰਲਾਲ ਸਿੰਘ ਜੀ, ਪਿੰਡ ਡੱਲ ਜੀ।
ਕਿਹੜਾ ਪਿੰਡ ਆ? ਤੇ ਇਹ ਕਿਹੜੇ ਪਿੰਡ ਆਏ ਹੋ ਅੱਜ?
ਇਹ Daliri ਆਏ ਆ ਵੀਰ ਜੀ।
ਤੇ ਕੀ ਇੱਥੇ ਜਿਹੜਾ ਪ੍ਰੋਗਰਾਮ ਆ?
ਇੱਥੇ ਵੀਰ ਜੀ ਵੇਲਣਾ ਲੱਗਾ ਹੈ ਰੋਹ ਵਾਲਾ, ਫ੍ਰੀ ਦਿੰਦੇ ਆ, Langar ਲਾਇਆ ਨਾ।
ਅੱਛਾ। ਅੱਛਾ।
ਛੇ ਸੱਤ ਸਾਲ ਹੋ ਗਏ ਇਹਨਾਂ ਨੂੰ, ਹਰ ਲੋਹੜੀ ਦੇ ਲਾਉਂਦੇ ਆ।
ਅੱਛਾ, ਕਿਹੜੇ ਪਿੰਡ ਲੱਗਾ ਏ?
ਹਾਂਜੀ, ਇਹ Daliri ਲੱਗਾ ਜੀ ਬਾਈਕਾਂ ਦੇ।
ਤੇ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਡੱਲ ਤੋਂ ਆਏ ਜੀ।
ਹੋਰ ਵੀ ਪਿੰਡਾਂ ਦੇ ਲੋਕ ਆਉਂਦਾ ਆ?
ਹੋਰ ਜੀ ਅੱਠਾਂ ਦਸਾਂ ਪਿੰਡਾਂ ਦੇ ਲਾਗੇ ਲਾਗੇ ਆ ਸਾਰੇ ਆਉਂਦੇ ਆ ਜੀ।
ਅੱਛਾ।
ਹਾਂਜੀ।
ਵੀਰ ਜੀ ਤੁਹਾਡਾ?
ਵੀਰ ਜੀ ਆਪਣਾ ਆਕਾਸ਼ਦੀਪ ਸਿੰਘ ਹੈ ਜੀ, Daliri.
ਕਿਹੜਾ ਪਿੰਡ ਆ? ਤੇ ਇਹ ਜਿਹੜਾ Langar ਦਾ ਉਪਰਾਲਾ ਗੰਨੇ ਦੇ ਰਸ ਦਾ ਆਪਣੇ ਵੱਲੋਂ ਕੀਤਾ ਜਾਂਦਾ ਹਰ ਸਾਲ ਹੀ, ਕਿੰਨੇ ਸਾਲ ਹੋ ਗਏ ਆ?
ਹਾਂਜੀ ਹਾਂਜੀ, ਆਪਣੇ ਪਰਿਵਾਰ ਵੱਲੋਂ। ਹੋ ਗਏ ਛੇ ਸੱਤ ਸਾਲ ਹੋ ਗਏ।
ਅੱਛਾ, ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਸੀ?
ਇੱਦਾਂ ਹੀ ਮਤਲਬ ਹਰ ਸਾਲ ਕਮਾਦ ਲਾਈਦਾ ਸੀ, ਗੁੜ ਵੇਚੀਦਾ ਸੀ, ਤੇ ਇੱਕ ਸਾਲ ਬਾਅਦ ਚੋਂ ਇੱਦਾਂ ਹੀ ਰੋਹ ਥੋੜ੍ਹੀ ਕੁ ਵੰਡੀ, ਬਾਅਦ 'ਚੋਂ ਅਗਲੇ ਸਾਲ ਕੰਮ ਸ਼ੁਰੂ ਕਰਤਾ ਸੀ।
ਹੂੰ। ਅੱਛਾ। ਅੱਛਾ, ਤੇ ਫ੍ਰੀ ਜਿਹੜਾ ਚੱਲਦਾ ਏ ਇੱਕ ਦਿਨ?
ਹਾਂਜੀ ਹਾਂਜੀ, ਫ੍ਰੀ। ਹਾਂਜੀ, ਇੱਕ ਦਿਨ ਲੋਹੜੀ ਵਾਲੇ ਦਿਨ।
ਤੇ ਕਿੰਨੇ?